ਜਿਹੜਾ ਇਹ ਸੰਗ ਜਾ ਰਿਹਾ ਉਹਦੇ ਬਾਰੇ ਕੀ ਜਾਣਕਾਰੀ ਹੈਗੀ ਪਹਿਲਾਂ ਤਾਂ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਸੰਗ ਦੇ ਸੰਬੰਧੀ ਬੇਨਤੀ ਕਰਨਾ ਚਾਹੁੰਦਾ ਹਾਂ ਜੋ ਸੰਗ ਇੱਕ 13225 ਨੂੰ ਖਡਿਆਲਾ ਸਾੜੀਆਂ ਤੋਂ ਹੁੰਦਾ ਹੋਇਆ ਬਾਇਆ ਟਾਂਡਾ ਮਿਆਣੀ ਅਤੇ ਭੈਣੀ ਏਰੀਆ ਵਿੱਚ ਗਦਾਪੁਰ ਪੁੱਜਣਾ ਹੈ ਉਸ ਦੇ ਕੋਆਰਡੀਨੇਟ ਜੋ ਦਸੂਆ ਬੜਾ ਸੜਕ ਹੈ ਇਹ ਵੀ ਜਾ ਕੇ ਮਿਆਣੀ ਮਿਲਦੀ ਹੈ ਤੇ ਮੈਂ ਦਸੂਆ ਨਿਵਾਸੀਆਂ ਨੂੰ ਜਿਹੜੇ ਇਧਰੋਂ ਸੰਤ ਜਾਣੇ ਹੈ ਉਹਨਾਂ ਨੂੰ ਇਹ ਹੀ ਬੇਨਤੀ ਕਰਦਾ ਹਾਂ ਅਪੀਲ ਕਰਦਾ ਹਾਂ ਕਿ ਸੰਗ ਦੇ ਵਿੱਚ ਕਿਉਂਕਿ ਬਾਰਿਸ਼ ਪਈ ਐ ਅਸੀਂ ਸਾਰਾ ਮੌਕਾ ਦੇਖਿਆ ਉਸੇ ਲਾ ਤੇ ਸੜਕਾਂ ਵੀ ਛੋਟੀਆਂ ਹਨ ਤੇ ਆਪਣੇ ਜਿਹੜੇ ਰੋਡ ਦੇ ਉੱਤੇ ਸੜਕਾਂ ਦੇ ਟਰਾਲੀਆਂ ਟਰੈਕਟਰ ਨਾ ਪੂਰੇ ਤਨ ਲਾਉਣ ਬਾਜੂ ਜਗ੍ਹਾ ਤੇ ਲਾਉਣ ਸੰਗ ਜਿਹੜਾ ਹੈ ਇਧਰੋਂ ਸੰਤ ਜਿਹੜੀ ਜਾਏਗੀ ਮਿਆਣੀ ਨੂੰ ਤੇ ਉਹ ਕੋਈ ਖਰਾਬ ਨਾ ਹੋਵੇ ਨਾਲ ਹੀ ਮੈਂ ਇਹ ਜੂਥ ਨੂੰ ਅਪੀਲ ਕਰਦਾ ਹਾਂ ਸੰਗ ਦੇ ਵਿੱਚ ਗੁਰੂ ਮਹਾਰਾਜ ਦੀ ਬਾਣੀ ਦਾ ਪ੍ਰਤਾਪ ਕਰ ਅਤੇ ਕੋਈ ਵੀ ਮੋਟਰਸਾਈਕਲ ਜਾਂ ਟਰੈਕਟਰ ਤੇ ਬੇਤੁਕੀ ਆਵਾਜ਼ਾਂ ਨਾ ਕਟਣ ਨਾ ਸਲੈਂਸਰ ਚੇਂਜ ਕਰਨ ਨਾ ਕੋਈ ਹੋਰ ਪ੍ਰਕਾਰ ਦੇ ਗਾਣੇ ਲਾਉਣ ਜਿਸ ਨਾਲ ਜੋ ਆਧ ਸਰਕਾਰ ਦੇ ਵਿੱਚ ਸਾਨੂੰ ਘਾਟ ਮਹਿਸੂਸ ਹੋਵੇ ਅਗਰ ਕੋਈ ਵੀ ਵਿਅਕਤੀ ਇਸ ਤਰ੍ਹਾਂ ਦੀ ਕਾਰਵਾਈ ਕਰਦਾ ਸੰਗ ਦੇ ਵਿੱਚ ਪਾਇਆ ਗਿਆ ਤਾਂ ਉਤੇ ਅਸੀਂ ਸਖਤ ਕਾਰਵਾਈ ਕਰਾਂਗੇ ਇਹ ਸੰਗ ਦੋ ਤਰੀਕ ਨੂੰ ਜਿਹੜਾ ਹੈ ਮੇਵਾ ਮਿਆਣਿਤ ਹੁੰਦਾ ਹੋਇਆ ਭੈਣੀ ਸਾਹਿਬ ਦਰਿਆ ਤੋਂ ਪਾਰ ਕਰ ਜਾਏਗਾ ਤੇ ਗਦਾਖਪੁਰ ਦੇ ਦੀ ਵਿੱਚ ਪੁੱਜੇਗਾ ਤੇ ਸੰਤਾਂ ਨੂੰ ਇਹ اپੀਲ ਹੈ ਵੀ ਜੋ ਵੀ ਆਪਣੇ ਨਾਲ ਕੀਮਤੀ ਸਮਾਨ ਲੈ ਕੇ ਆਉਂਦੇ ਹਨ ਉਹ ਦਾ ਪੂਰਾ ਇਤਿਆਦ ਰੱਖਣ ਪੂਰੀ ਸੰਕੋਚ ਰੱਖਣ ਆਪਾਂ ਜਿੱਥੇ ਵੀ ਜਾ ਰਹੇ ਹਾਂ ਤੁਸੀਂ ਉਸ ਪੂਰਾ ਆੜਾ ਦੋੜਾ ਦੇਖ ਕੇ ਬੇਸਾਰਾ ਸੰਗ ਜਿਹੜਾ ਤਰੀਕੇ ਨਾਲ ਵਧੀਆ ਸਜੇ ਟੰਗ ਦੇ ਨਾਲ ਉਹ ਮੰਝਾ ਵਾਲੇ ਪੁੱਜੇ ਤੇ ਮੈਂ ਡੀਐਸਪੀ ਦਸੂਹਾ ਬਲਵਿੰਦਰ ਸਿੰਘ ਜੋੜਾ ਇਹ ਹੀ ਬੇਨਤੀ ਕਰਦਾ ਹਾਂ ਸੰਗਤਾਂ ਨੂੰ ਬੇਸੰਗਤ ਦੇ ਰੂਪ ਵਿੱਚ ਸੰਗ ਦੇ ਰੂਪ ਵਿੱਚ ਮਹਾਰਾਜੀ ਦੀ ਬਾਣੀ ਦਾ ਪ੍ਰਤਾਪ ਕਰਦੇ ਜਾਈਏ ਉਹਨਾਂ ਦਾ ਜਾਪ ਕਰਦੇ ਜਾਈਏ ਕਿ ਕੋਈ ਵੀ ਖਰਾਬੀ ਕਰਨ ਵਾਲਾ ਬੰਦਾ ਹੈ ਉਹ ਦੀ ਸਾਨੂੰ ਸੂਚਿਤ ਕਰਨ ਸਾਡਾ ਉਥੇ ਕੈਂਪ ਹੈਡ ਬਣਿਆ ਹੈ ਉਥੇ ਸਪੈਸ਼ਲ ਅਸੀਂ ਬੋਰਡ ਲਾਏ ਹਨ ਆਪਣੇ ਨੰਬਰ ਡਿਸਪਲੇ ਕੀਤੇ ਹਨ ਉਹਨਾਂ ਤੋਂ ਸਾਨੂੰ ਉਸੇ ਸੂਚਿਤ ਕਰ ਸਕਦੇ ਹਨ ਅਗਰ ਸੰਗ ਦੇ ਦੌਰਾਨ ਕਿਸੇ ਵੀ ਸੰਗ ਦੇ ਲੋਕਾਂ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਉਹ ਸਾਡੇ ਜਿਹੜੇ ਨੰਬਰ ਹਨ ਉਹਨਾਂ ਤੇ ਕੰਟੈਕਟ ਕਰ ਸਕਦੇ ਹਨ ਮੇਰਾ ਨੰਬਰ ਹੈ 95929 14921 ਅਤੇ ਐਸ ਐਚਓ ਦਸੂਹਾ ਜੀ ਦਾ ਨੰਬਰ ਹੈ 7973363708 ਇਹ ਦੋ ਨੰਬਰ ਹਨ ਇਹਨਾਂ ਤੇ ਕੰਟੈਕਟ ਕਰ ਸਕਦੇ ਹਨ ਬਾਕੀ 112 ਦੇ ਉੱਤੇ ਵੀ ਅਗਾਜ ਕੀਤਾ ਜਾ ਸਕਦਾ ਹੈ